ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਬਾਈ 911 ਬੀਜਣੀ ਸੀ ਕਣਕ, ਫਿਰ 911 ਦੀ ਕਰਦੇ ਆ ਟੈਸਟਿੰਗ ਅੱਜ Super Seeder ਤੇ। ਓ ਓ, ਹੌਲੀ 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 ਛੱਡ ਇਹਨੂੰ, ਐ ਨਾ ਛੱਡ, ਰੇਸ ਜਮਾ ਥੋੜੀ ਰੱਖ।
ਥੋੜੀ ਰੱਖ।
ਮੈਂ ਨਾ ਡੰਡਾ ਵੱਡਾ ਚਾਚਾ, ਚਾਚਾ ਡੰਡਾ ਵੱਡਾ, ਡੰਡਾ ਹਾ ਪਾਈਏ।
ਡੰਡਾ ਵੱਡਾ ਕਰਨਾ ਪੈਣਾ।
ਨਹੀਂ ਨਹੀਂ, ਡੰਡਾ ਛੋਟਾ ਪਾਈਏ, ਹੋਰ ਤਾਂ ਜਾਊਗੀ ਲੈਫਟ।
ਬਹੁਤ ਵਾਹ।
ਲੈਫਟ ਤਾਂ ਸਾਰੀ ਚੱਕੀ ਜਾਣਾ, ਲੈਫਟ ਨਹੀਂ ਛੱਡੀ ਥੱਲੇ।
ਆਹੋ, ਡੰਡਾ ਵੱਡਾ ਹੋਵੇ ਥੋੜਾ ਜਿਹਾ ਤਾਂ ਚੱਕਿਆ ਜਾਊ।
ਲੈਫਟ ਚੱਕ ਵਾਲੀ ਇਦਾਂ ਦਾ ਪਤਾ ਚੱਕ ਲੂਗਾ।
ਆਈ ਚੱਕੀ ਆ।
ਗੱਲ ਨਹੀਂ ਸਮਝੇ ਮੇਰੀ। ਉਹ ਡੰਡਾ ਪਾਓ ਛੋਟਾ, ਉਹਦੇ ਨਾਲ ਹੋਰ ਤਾਂ ਜਾਊਗਾ ਥੋੜਾ ਜਿਹਾ। ਇਹ ਥੱਲੇ ਵਾਲਾ, ਇਹ ਕਿਤੇ ਵੱਜ ਜੂਗਾ।
ਦਾ ਵੱਡਾ ਤੇਰੇ ਵਾਲਾ।
ਆਹ ਡੰਡਾ ਵੱਡਾ।
ਮੈਂ ਕਹਿੰਦਾ ਉੱਡਾ ਹੀ ਆ।
ਨਹੀਂ ਨਹੀਂ, ਫਰਕ ਆ ਉਹਦਾ।
ਥੱਲੇ ਦਾ ਆਪ ਹੀ ਛੱਡ ਲੋ, ਇਹਦੇ ਥੱਲੇ ਛੱਡ ਦੇ, ਮੂਹਰੋਂ ਖੜਾ ਹੁੰਦਾ।
ਚੱਲ ਲਿਆ ਫਿਰ ਹੌਲੀ ਹੌਲੀ। ਲੈ ਉੱਥੇ ਵਾਹਨ ਚ।
ਕਿਹੜੇ ਵਾਂ ਚ ਵਾੜਨਾ?
ਮਗਰ ਲੱਗ ਜਾਣਾ ਇਹ ਸੜਕ 'ਚ ਲੱਗ ਜਾਣਾ।
ਉਹ ਤਾਰਨ ਲੱਗਿਆ, ਥੱਲੇ ਲੱਗ ਜਾਣਾ ਨੇ। ਤਾਰਨ ਲੱਗਿਆ ਵਾਹਨ ਜਿਹੜੇ ਥੱਲੇ ਲੱਗ ਜਾਣਾ।
ਅਰੇ ਡੰਡਾ ਹੀ ਪਾ ਲਓ ਯਾਰ, ਡੰਡਾ ਪਾਓ।
ਡੰਡਾ ਉਹ ਪਾ ਕੇ ਵੇਖਦੇ, ਥੱਲੇ ਰੱਖ ਲੈਫਟ। ਹੌਲੀ ਕਿਨੇ ਲੈਫਟ ਥੱਲੇ ਰੱਖੀ, ਹੌਲੀ ਹੌਲੀ ਹੌਲੀ।
ਹੌਲੀ ਹੌਲੀ ਲਾ,
ਕੋਈ ਇੱਧਰ
ਹੌਲੀ ਹੌਲੀ ਲਾ।
ਮਾੜਾ ਜਿਹਾ ਉੱਚਾ ਹੋਵੇ ਤਾਂ ਜਮਾ ਹੀ ਨਹੀਂ ਚੱਕੇ, ਇੰਨੇ ਨਾਲ ਨਹੀਂ ਉਹ ਹੁੰਦਾ ਗਾ। ਬਸ ਸਹੀ ਆ।
ਡੰਡਾ ਫੁੱਲ ਕਰਿਆ।
ਥੱਲੇ ਮਾਰਨਾ ਕੰਮ ਮੂੰਹੋਂ ਡੰਡਾ ਭੈਣ ਤਾਂ ਚੱਕਿਆ ਪਿਆ।
ਕਰਦੇ ਸ਼ੁਰੂ।
ਆ ਇੱਧਰ ਡੰਡਾ ਥੱਲੇ ਕਰ।
ਉਹ ਗੇਰ ਕਿੱਥੇ ਨਿਕਲੂਗਾ ਉਹ?
ਉਹ ਬਾਕੀ ਉਹ ਵੀ ਹੋਏਗਾ ਰਾਜੂ, ਉਹ ਰੋਕੀ ਨਾ, ਗੇਰ ਕੱਢੀ ਓਏ।
ਉਹ ਗੇਰ ਕੱਢੀ ਇਹਦਾ ਕਿੱਥੋਂ ਨਿਕਲੂਗਾ?
ਆ ਇੱਥੇ ਨਿਕਲਣਾ।
ਆਹ ਵਾਲਾ ਵਾ।
ਹਾਂ ਹਾਂ, ਆ ਤਾਂ ਚੱਕ ਆ ਔਰ ਲੱਗ ਲੱਗ ਆ ਚੱਕ।
ਆ ਕਲੱਚ ਨੱਪ ਕੇ ਨਾ, ਕਲੱਚ ਨੱਪ ਕੇ ਬਸ ਥੱਲੇ ਕਰ, ਥੱਲੇ ਥੱਲੇ ਥੱਲੇ।
ਆ ਥੱਲੇ ਕਰ
ਆ ਡੰਡਾ ਥੱਲੇ ਪਾ।
ਇਹਦੀਆਂ ਦੋ ਚੀਜ਼ਾਂ ਵੇਖ ਲੈ ਤੂੰ, ਲੈਫਟ ਹੋਰ ਚੱਕਣ ਨੂੰ ਆ ਥੱਲੇ ਥੱਲ ਹੈਗਾ ਨਾ, ਥੱਲੇ ਥੱਲ ਵਾਲਾ ਜਿਹਾ ਪਾਉਣ ਵਾਲਾ।
ਨਹੀਂ, ਆ ਡੰਡਾ ਡੰਡਾ ਥੱਲੇ, ਡੰਡਾ ਥੱਲੇ ਕਰ।
ਉਹ ਡੰਡਾ ਤਾਂ ਤੁਹਾਡਾ ਡੰਡਾ ਓਏ ਨਹੀਂ ਯਾਰ, ਮੂੰਹੋਂ ਟਰੈਕਟਰ ਤੋਂ ਕਰ।
ਕਿਵੇਂ ਹੋਊਗਾ ਉਹ ਇੱਧਰ ਨੂੰ ਕਰ।
ਲੈਫਟ ਚੱਕ ਦੇ ਮਾੜੀ ਜੀ।
ਲੈਫਟ ਚੱਕੀ ਜਿਹੜੀ, ਲੈਫਟ ਚੱਕ ਦੇ ਮਾੜੀ।
ਇਧਰੋਂ ਚੱਕੀ
ਮੈਂ ਚੱਕਦਾ ਰਿਹਾ। ਕਿੱਥੇ ਆ ਲੈਫਟ ਦੀ?
ਆਹੀ ਹੋਣਾ ਔਰਲਾ ਲੀਵਰੀ।
ਪਰਲਾ ਪਰਲਾ ਪਰਲਾ।
ਚੱਕ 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 ਚੱਕ
ਨਹੀਂ ਚੱਕੀ ਨਹੀਂ ਓਏ।
ਚੱਕ।
ਇੱਕ ਵਾਰੀ ਹੋਰ ਚੱਕ, ਇੱਕ ਵਾਰੀ ਹੋਰ ਚੱਕ ਏ।
ਸਿੱਧਾ ਕਰ ਬਾਈ ਹੁਣ।
ਚੱਲ ਚੱਕ ਹੋਰ ਤਾਂ।
ਰੇਸ ਦੇਣੀ ਪੈਣੀ।
ਬੱਸ ਨੀਵੀਂ ਆਉਣ ਦੇ ਚਾਚਾ।
ਠੀਕ ਕਰ।
ਹਾਂ, ਸਿੱਧਾ ਸਿੱਧਾ, ਹੱਥ ਨਾ ਦੇ ਲਈ ਵਿੱਚ ਬਾਈ।
ਹੌਲੀ ਹੌਲੀ ਤਾਂ ਚੱਕ।
ਜਿਹੜੀ ਰੇਸ ਨਹੀਂ, ਰੇਸ ਮਾੜੀ ਜੀ, ਬਸ ਇੰਨੀ ਕੁ ਦੇ ਰੇਸ।
ਚੱਕ ਤੇ ਚੱਕ।
ਆ ਜ਼ੋਰ ਲਾਉਂਦਾ, ਰੋਕ ਦੀ ਉੱਥੇ ਹੀ, ਕੋਈ ਲੋੜ ਨਹੀਂ।
ਨਹੀਂ ਤੇ ਚੈੱਕ ਕਰ।
ਕਰ ਜਾ, ਕੁਛ ਨਹੀਂ ਹੁੰਦਾ।
ਕੋਈ ਨਹੀਂ ਗੱਲ।
ਮਾੜਾ ਜਿਹਾ ਮਾੜਾ ਜਿਹਾ ਚੱਕਣਾ। ਬਾਹ ਲੱਗ ਗਿਆ।
ਬੱਸ ਲੱਗ ਗਿਆ ਇੱਥੇ।
ਥੱਲੇ ਥੱਲੇ ਵੇਖੀ, ਕਲਾਚ ਛੱਡ ਕੇ ਥੱਲੇ ਥੱਲੇ ਕਰ। ਬਾਹ ਲੱਗ ਗਿਆ।
ਬਸ ਲੱਗ ਗਿਆ।
ਕੋਈ ਨਹੀਂ, ਚੈੱਕ ਕਰ।
ਹੁਣ ਲੱਗਿਆ ਸਹੀ ਹੋਰ ਪਤਾ। ਓ ਹਾਈ ਜਾ, ਹਾਈ ਜਾ, ਹਾਈ, ਥੱਲੇ ਥੱਲੇ ਥੱਲੇ, ਕਲੱਚ ਨੱਪ ਆ, ਕਲੱਚ ਨੱਪ ਕੇ।
ਮੈਂ ਕਹਿੰਦਾ
ਹਾਈ ਚ ਸੀਗਾ। ਤਾਂ ਚੱਕ ਕੇ, ਤਾਂ ਚੱਕ ਕੇ, ਤਾਂ ਚੱਕ ਕੇ ਕਰ। ਹੁਣ ਲਾ। ਉਹ ਗੇਅਰ ਲਾ ਕੇ ਨਾ ਗਾਂਹ ਸ਼ਾਇਦ ਤੋਰ ਲਾ ਬਾਈ। ਆਹ ਗੇਅਰ ਲਾ ਕੇ।
ਅੱਗੇ ਤਾਂ ਮਾੜੇ ਜਿਹਾ ਲੱਗ ਗਿਆ ਸੀ।
ਆ ਕਿਤੇ ਹੋ ਜਾਂਦਾ।
ਇਹ ਤਾਂ ਆਪਾਂ ਕੱਢਿਆ ਹੀ ਨਹੀਂ ਸੀਗਾ।
ਲੱਗ ਗਿਆ।
ਉਹੀ ਹੈ ਨਾ ਹੁਣ।
ਲੋ ਹੀ ਆ ਲੋ।
ਦੋ ਚਾ।
ਤੇ ਇੰਨਾ ਕਾਹਤੋਂ ਭੱਜਿਆ ਵੀਰੇ?
ਲੋ ਹੀ ਆ।
ਚੱਕਰ ਹੀ ਜ਼ਿਆਦੇ ਇਹਦੇ।
ਇੰਨਾ ਨਹੀਂ ਹੁੰਦੇ ਗੇ, ਇੰਨਾ ਵੀ ਨਹੀਂ ਹੁੰਦਾਗਾ ਵੀ ਇੰਨਾ ਭੱਜੂਗਾ।
ਚੱਕਰ ਜ਼ਿਆਦੇ। ਕੀ ਫਾਇਦਾ ਕਰਨੀ ਹੈ?
ਓਏ ਊਂ ਦਾ ਲਾਉਣ ਦੇ ਚੱਕਰ ਨਹੀਂ ਲੱਗਦਾ।
ਹਾਂ, ਚੱਕਰ ਨਹੀਂ ਸਹੀ ਹੈ ਨਾ।
ਆਈ ਨਹੀਂ ਆਉਂਦਾ ਡੂੰਘਾ ਲੱਗਦਾ।
ਤਾਂ ਡੂੰਘਾ ਲੜਨਾ।
ਹਾਂ, ਚੱਕਰ ਨਹੀਂ ਲੜੇ।
ਅੱਛਾ, ਫਰਕ ਹੋ ਗਿਆ ਚੱਕਰ ਨੂੰ।
ਹਾਂ, ਇਹ ਮਾੜਾ ਮੋਟਾ ਚੱਕਰ ਹਾਂ ਕਰ ਜੋ ਖਿੱਚੀ ਦਾ ਜਾਂਦਾ ਉਹ।
ਹੁਣ ਖੱਜ ਲੂਗਾ। ਠੀਕ ਹੈ, ਫਿਰ ਆਪਾਂ ਡੂੰਘਾ ਨਹੀਂ ਲੱਗਦਾ।
ਹਾਂ, ਡੂੰਘਾ ਨਹੀਂ ਲੱਗਦਾ, ਚੱਕਰ ਨਹੀਂ ਜ਼ਰੂਰ ਲੱਗਦਾ।
ਡੂੰਘਾ ਲੱਗੂਗਾ, ਜ਼ੋਰ ਵੀ ਲੱਗੂਗਾ।
ਅੱਛਾ, ਮੈਂ ਤਾਂ ਹੀ ਕਹਿੰਦਾ ਕਿ ਨਹੀਂ ਲੱਗਦਾ।
ਉਹਨਾਂ ਦਾ ਵੈਸੇ ਬਹੁਤ ਲੱਗਦਾ, ਉਹ ਹੀ ਲੱਗਦਾ।
ਪਤਾ ਚੱਕਰ ਕੀ ਹੋਇਆ? ਕਿਉਂ ਨਹੀਂ ਲੱਗਦਾ ਇਹ?
ਹੋਰ ਆਦੀ ਤਾਂ ਲੱਗ ਗਿਆ ਗੇਰ।
ਵੇਖ, ਕਲੱਚ ਛੱਡ ਕੇ। ਆਹ ਹੀ ਆ ਕਲੱਚ ਇਹਦਾ। ਨਹੀਂ ਲੱਗਾ, ਨਹੀਂ ਲੱਗਾ, ਨਹੀਂ ਲੱਗਾ। ਤਾਂ
ਲੱਗ ਗਿਆ, ਚੱਲ।
ਤਾਂ ਜੱਗੀ ਨਹੀਂ ਲੱਗਾ।
ਹੁਣ ਲੱਗੂਗਾ।
ਨਹੀਂ ਲੱਗਾ। ਮਾੜਾ ਗਾਂਹ ਪਿਛਾਂਹ ਤੋਰ ਬਈ, ਉਹ ਗੇਅਰ ਪਾ ਕੇ, ਉਹ ਗੇਅਰ ਪਾ ਕੇ ਨਾ ਗਾਂਹ ਪਿਛਾਂਹ ਤੋਰ, ਫਿਰ ਮਾੜਾ ਹੀ ਨਹੀਂ ਲੱਗ ਜਾਣਾ। ਲੈਫਟ ਛੱਡ, ਲੈਫਟ। ਉਧਰ ਕਰ ਲਾ, ਕਰ ਲਾ, ਕਰ ਲਾ। ਉਹਨਾਂ ਨਹੀਂ ਲੱਗਦਾ। ਲਓ ਬਾਈ, ਉਧਰ ਨਾਟਕਾਂ ਦੀ ਕਰਕੇ ਟੈਸਟਿੰਗ ਤੇ ਹੁਣ ਆ ਗਿਆ ਆਪਾਂ ਇੱਧਰ ਪਾ ਲਿਆ ਪ੍ਰੀਤ ਮਗਰ। ਉਹ ਠੀਕ ਆ ਬਈ, ਵਧੀਆ ਖਿੱਚਦਾ। ਪਹਿਲੀ ਵਾਰੀ ਪਾਏ ਉਹਦੇ ਮਗਰ Super Seeder, ਪਰ ਉਹਨਾਂ ਲਿੰਕਾਂ ਲੂੰਕਾਂ ਦੀ ਸੈਟਿੰਗ ਕਰਨ ਵਾਲੀ ਆ। ਇਹਦੇ ਤੁਹਾਨੂੰ ਬੈਕ ਕੈਮਰਾ ਕਰਕੇ ਵਿਖਾਉਣਾ ਮੈਂ। ਵਧੀਆ ਹੁਣ ਕਣਕ ਬੀਜੀ ਜਾਂਦੀ ਆ, ਨਾਲੇ ਸਫਾਈ ਵਿਖਾਉਣਾ, ਚੈੱਕ ਕਰਾਉਣਾ ਤੁਹਾਨੂੰ। ਗਿੱਲੇ ਥੋੜੀ ਗਿੱਲ ਦਾ ਕੀ ਫਾਇਦਾ ਹੋਇਆ ਪਾਣੀ ਲਾਏ ਦਾ ਉਹਦੇ ਨਾਲ। ਹੁਣ ਚੈੱਕ ਕਰਿਓ ਬਾਈ ਸਫਾਈ। ਇੱਧਰ ਵੇਖੋ, ਪੂਰੀ ਸਫਾਈ ਹੁੰਦੀ। ਉਹ ਬੀ ਵੇਖ ਲੈ ਸੱਚ, ਬੀ ਘਟਾਇਆ ਨਹੀਂ ਆਪਾਂ।
ਘਟਾ ਦਾ ਦਿੱਤਾ।
ਘਟਾ 50 ਤੇ ਕਰਤਾ। ਹੁਣ ਤਾਂ ਸਹੀ ਆ ਬਾਈ।
ਓਏ ਆ ਲੈ ਇੱਧਰ ਨੂੰ ਕਰਨ ਵਾਲੀਆਂ, ਇੱਧਰ ਨੂੰ ਕਰਤਾ।
ਅੱਛਾ।
Yeah.